ਸਫਾਈ ਕਰਮਚਾਰੀ ਯੂਨੀਅਨ ਫਿਲੌਰ ਨੇ ਆਪਣੀਆਂ ਭਖਵੀਆਂ ਮੰਗਾਂ ਨੂੰ ਲੈ ਕੇ ਇੱਕ ਮੰਗ ਪੱਤਰ ਸਫਾਈ ਕਰਮਚਾਰੀ ਕਮਿਸ਼ਨ ਪੰਜਾਬ ਦੇ ਜਲੰਧਰ ਤੋਂ ਚੇਅਰਮੈਨ ਸ੍ਰੀ ਚੰਦਨ ਗਰੇਵਾਲ ਨੂੰ ਸੌਂਪਿਆ। ਸ੍ਰੀ ਗਰੇਵਾਲ ਵਿਸ਼ੇਸ਼ ਤੌਰ ਤੇ ਸਫਾਈ ਕਰਮਚਾਰੀਆਂ ਦੀਆਂ ਮੁਸ਼ਕਲਾਂ ਸੁਣਨ ਲਈ ਖੁਦ ਫਿਲੌਰ ਦੇ ਕਮਿਊਨਿਟੀ ਹਾਲ ਵਿੱਚ ਹਾਜ਼ਰ ਸਨ, ਜਿੱਥੇ ਉਨ੍ਹਾਂ ਸਮੂਹ ਕਰਮਚਾਰੀਆਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਸਰਕਾਰ ਪਾਸੋਂ ਹੱਲ ਕਰਾਉਣ ਦਾ ਭਰੋਸਾ ਦਿੱਤਾ। ਉਨ੍ਹਾਂ ਦੱਸਿਆ ਕਿ ਪੰਜਾਬ ਪੱਧਰ ਤੇ ਹੀ ਸਫਾਈ ਕਰਮਚਾਰੀਆਂ ਦੀਆਂ ਮੰਗਾਂ ਹਾਲੇ ਤੱਕ ਪੈਂਡਿੰਗ ਪਈਆਂ ਹੋਈਆਂ ਹਨ। ਇਹ ਕਰਮਚਾਰੀ ਪਿਛਲੇ 15-20 ਸਾਲਾਂ ਤੋਂ ਲਗਾਤਾਰ ਕੱਚੇ ਤੌਰ ਤੇ ਹੀ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਜਿਨ੍ਹਾਂ ਨੂੰ ਪੱਕਾ ਕਰਾਉਣ ਲਈ ਕਮਿਸ਼ਨ ਵੱਲੋਂ ਸੂਬਾ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਜਾ ਚੁੱਕਾ ਹੈ। ਸਰਕਾਰ ਪਾਸੋਂ ਆਸ ਕਰਦੇ ਹਾਂ ਕਿ ਕਰਮਚਾਰੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਕਾਰ ਉਨ੍ਹਾਂ ਦੀਆਂ ਮੰਗਾਂ ਨੂੰ ਜਲਦ ਪੂਰਾ ਕਰੇਗੀ। ਇਸ ਮੌਕੇ ਈਓ ਸੁਨੀਲ ਕੁਮਾਰ, ਕੌਂਸਲਰ ਪਰਮਜੀਤ ਭਾਰਤੀ, ਦੀਪਕ ਰਾਜਾ, ਗੋਰੀ ਗਾਬਾ, ਸੁਰਿੰਦਰ ਡਾਬਰ, ਰਣਜੀਤ ਮਸੀਹ ਸਾਬਕਾ ਕੌਂਸਲਰ, ਮਨੀ ਲਾਲ ਪ੍ਰਧਾਨ ਸਫਾਈ ਯੂਨੀਅਨ ਫਿਲੌਰ, ਰਜਿੰਦਰ ਕੁਮਾਰ, ਰਾਮ ਲਾਲ, ਬੰਟੀ ਮਸੀਹ, ਰਾਜੂ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur TV ਲਈ ਸੰਦੀਪ ਭਟਿਆਰਾ ਦੀ ਖਾਸ ਰਿਪੋਰਟ।
ਉਹ ਸਰਕਾਰ ਪੇ ਕਰੇ। ਔਰ ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਜਿਹੜੀ ਗੱਲ ਚੰਗੀ ਉਹ ਮੈਂ ਚੰਗੀ ਕਹਿ ਕੇ ਜਾਣੀ ਹੈ। ਜਿੱਦਾਂ ਕੋਈ ਸੈਨਿਕ ਫੌਜ ਦੇ ਵਿੱਚ ਸ਼ਹੀਦ ਹੋ ਜਾਂਦਾ ਹੈ, ਤਾਂ ਉਹਦੇ ਘਰੇ ਜਾ ਕੇ ਜਿੱਥੇ 1 ਕਰੋੜ ਰੁਪਏ ਦੀ ਸਹਾਇਤਾ ਜਿਹੜੀ ਹੈ ਸਰਕਾਰ ਵੱਲੋਂ ਕੀਤੀ ਜਾਂਦੀ ਹੈ, 1 ਕਰੋੜ ਰੁਪਏ ਦਾ ਉਹਦਾ ਬੀਮਾ ਹੁੰਦਾ ਲਗਭਗ। ਹੋਰ ਮੇਰੇ ਪਤਵੰਤੇ ਜਿਹੜੇ ਜੀ ਰਣਜੀਤ ਮਸੀਹ ਜੀ ਤੇ ਬਹੁਤ ਸਤਿਕਾਰਯੋਗ ਜਿਹੜੇ ਸਾਰੇ ਮੁਲਾਜ਼ਮ ਸਾਥੀ, ਮੇਰੀਆਂ ਮਾਤਾਵਾਂ ਭੈਣਾਂ, ਅੱਜ ਤੁਹਾਡੇ ਬਾਰ-ਬਾਰ ਇਸਰਾਰ ਕਰਨ ਤੇ ਚੰਗਾ ਲੱਗਾ ਹਲਕਾ ਫਿਲੌਰ ਚ ਆ ਕੇ। ਪਰ ਮੈਂ ਇੱਥੇ ਦੇਖ ਰਿਹਾ ਕਿ ਤੁਹਾਡਾ ਕਾਫੀ ਸਮੇਂ ਤੋਂ ਮੈਂ ਕਹਿ ਸਕਦਾ ਔਰ ਸਮਝ ਵੀ ਸਕਦਾ ਹਾਂ ਕਿ ਤੁਹਾਡੀ ਸਾਰ ਕਿਸੇ ਨੇ ਨਹੀਂ ਲਈ। ਔਰ ਇਹ ਚੀਜ਼ ਤਾਂ ਜ਼ਿਆਦਾ ਖਰਾਬ ਉਦੋਂ ਹੋ ਜਾਂਦੀ ਹੈ ਜਦੋਂ ਅਗਵਾਈ ਕਰਨ ਵਾਲੇ ਬੰਦੇ ਜਿਹੜੇ ਹੁੰਦੇ ਆ, ਜਾਂ ਤਾਂ ਨਦਾਰਦ ਰਹਿਣ ਤੇ ਜਾਂ ਫਿਰ ਇੰਟਰਸਟ ਨਾ ਲੈਣ। ਸਾਨੂੰ ਹਮੇਸ਼ਾ ਤੋਂ, ਚਾਹੇ ਮੈਂ ਗੱਲ ਕਰਾਂ, ਮਾਨਵੀ ਸੁਭਾਅ ਆ ਸਾਡਾ, ਹਰ ਬੰਦੇ ਨੂੰ ਜੀਵਨ 'ਚ ਆਪਣਾ ਦੁੱਖ ਵੱਡਾ ਲੱਗਦਾ ਹੁੰਦਾ। ਹਰ ਇਨਸਾਨ ਨੂੰ ਲੱਗਦਾ ਹੁੰਦਾ ਕਿ ਮੇਰੇ ਨਾਲ ਹੀ ਸ਼ਾਇਦ ਧੱਕਾ ਹੋ ਰਿਹਾ, ਪਰ ਇਦਾਂ ਨਹੀਂ ਹੈ। ਇਕੱਲੀ ਨਗਰ ਕੌਂਸਲ ਫਿਲੌਰ ਨਹੀਂ, ਅੱਜ ਪੂਰੇ ਪੰਜਾਬ 'ਚ, ਕਿਉਂਕਿ ਬੀਇੰਗ ਅ ਕਮਿਸ਼ਨ ਹਰ ਥਾਂ ਜਾਣ ਦਾ ਮੌਕਾ ਮਿਲਦਾ ਹੈ, ਹਰ ਥਾਂ ਤੁਹਾਡੇ ਤੋਂ ਵੀ ਬਹੁਤ ਪਸੰਦ ਤਾਂ ਨਹੀਂ ਮੈਂ ਕਹੂੰਗਾ, ਆਸ਼ਵਾਸਤ ਕਰਨ ਲਈ ਨਹੀਂ, ਮੈਂ ਸਮਝਦਾ ਸਾਨੂੰ ਤਾਂ ਪਰਫਾਰਮੈਂਸ ਦੇਣ 'ਚ ਅਸੀਂ ਯਕੀਨ ਰੱਖਦੇ ਹਾਂ। ਔਰ ਇਹਨਾਂ ਦੇ ਲਈ ਹੀ ਇਕੱਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਅੱਜ ਸਭ ਤੋਂ ਵੱਡੀ ਜਿਹੜੀ ਮੈਂ ਸਮਝਦਾ ਕੋਈ ਬਰਨਿੰਗ ਇਸ਼ੂ ਹੈਗਾ, ਉਹ ਤਮਾਮ ਪੰਜਾਬ ਦੇ ਜਿਹੜੇ ਕਰਮਚਾਰੀ ਹੈਗੇ ਆ, ਉਹਨਾਂ ਨੂੰ ਪੱਕਾ ਕਰਾਉਣ ਦੇ ਜਿਹੜੇ ਸਫਾਈ ਕਾਮੇ ਆ, ਸੀਵਰਮੈਨ ਆ, ਪੱਕਾ ਕਰਨ ਲਈ ਜਿਹੜੀ ਆ ਅਸੀਂ ਪੰਜਾਬ ਸਰਕਾਰ ਤੋਂ ਆਸ ਤੇ ਉਮੀਦ ਰੱਖਦੇ ਹਾਂ। ਅਸੀਂ ਸਿਫਾਰਿਸ਼ ਵੀ ਕੀਤੀ ਹੈਗੀ ਹੈ ਸਰਕਾਰ ਨੂੰ ਵੀ ਇਹਨਾਂ ਦੀਆਂ ਜੋ ਦੁਸ਼ਵਾਰੀਆਂ ਹੈਗੀਆਂ, ਸਮੇਂ-ਸਮੇਂ ਤੇ ਅਲੱਗ-ਅਲੱਗ ਨਗਰ ਨਿਗਮਾਂ 'ਚ ਜਾਂ ਨਗਰ ਕੌਂਸਲਾਂ 'ਚ, ਨਗਰ ਪੰਚਾਇਤਾਂ 'ਚ ਜਿੱਥੇ ਵੀ ਅਸੀਂ ਜਾਂਦੇ ਹਾਂ, ਸਭ ਤੋਂ ਜਿਹੜੀ ਵੱਡੀ ਮੰਗ ਉੱਭਰ ਕੇ ਆਉਂਦੀ ਆ ਉਹ ਇਹ ਹੈ, ਕਿਉਂਕਿ ਬਹੁਤ ਲੰਬਾ ਸਮਾਂ 10-10, 15-15, 20-20 ਸਾਲ ਇਹਨਾਂ ਸਾਥੀਆਂ ਨੂੰ ਹੋ ਗਏ ਆ ਤੇ ਆਸ 'ਚ ਹੈ ਕਿ ਸਰਕਾਰ ਇਹਨਾਂ ਨੂੰ ਪੱਕਿਆ ਕਰੇਗੀ। ਤਾਂ ਉਸੇ ਆਸ ਦੇ ਤਹਿਤ ਮੈਂ ਇਹਨਾਂ ਨੂੰ ਵੀ ਉਮੀਦ ਦਵਾ ਕੇ ਚੱਲਾਂ ਕਿ ਅਸੀਂ ਇਹਨਾਂ ਦੇ ਸਿਪਾਹੀ ਬਣ ਕੇ, ਕਿਉਂਕਿ ਵਕੀਲ ਤਾਂ ਅਸੀਂ ਇਹਨਾਂ ਦੇ, ਕਮਿਸ਼ਨ ਤਾਂ ਇਹਨਾਂ ਦੀਆਂ ਹੀ ਸਿਫਾਰਸ਼ਾਂ ਕਰਨ ਨੂੰ ਬਣਿਆ ਤੇ ਇਹਨਾਂ ਦੀ ਭਲਾਈ ਲਈ ਬਣਿਆ। ਤੇ ਜਿੱਥੇ ਮੈਂ ਸਮਝਦਾ ਕਮਿਸ਼ਨ ਪ੍ਰਤੀਬੱਧ ਆ, ਉੱਥੇ ਪੰਜਾਬ ਸਰਕਾਰ ਨੂੰ ਵੀ ਅਸੀਂ ਇਹ ਬੇਨਤੀ ਕਰਾਂਗੇ ਔਰ ਮੈਂ ਸਮਝਦਾ ਸਿੰਪਥੈਟਿਕਲੀ ਕੋਈ ਨਾ ਕੋਈ ਜਿਹੜਾ ਹੱਲ ਹੈ ਇਹਨਾਂ ਦੇ ਲਈ ਵਧੀਆ ਨਿਕਲੇਗਾ।